ਪਤਾ ਮੈਥੋਂ ਕੀ ਗਲਤੀ ਹੋਈ, ਪਤਾ ਮੈਥੋਂ ਕੀ ਗਲਤੀ ਹੋਈ। ਲੈ ਭਾਈ ਤੂੰ ਵੀ ਸੁਣ। ਮੈਂ ਨਾ ਇੱਕ ਦਿਨ ਐਦਾਂ ਹੀ ਸੋਚਦਾ ਵਾਂ, ਮੈਂ ਕਾਰ 'ਚ ਬੈਠਾ ਕਿਸੇ ਐਦਾਂ ਹੀ ਖਾੜੇ ਤੇ ਚੱਲਿਆ ਸੀ ਗਾਉਣ ਵਾਸਤੇ। ਹੁੰਦਾ ਨਹੀਂ ਆਪਾਂ ਸਾਰੇ ਬੈਠ ਕੇ ਅੰਦਰ ਦੀ ਕਹਾਣੀ ਆਪਾਂ ਰਿਪੀਟ ਕਰਦੇ ਰਹਿੰਦੇ ਹਾਂ ਨਾ ਜੀ। ਮੈਂ ਵੀ ਜਾਂਦਾ ਜਾਂਦਾ ਕਾਰ 'ਚ ਮੈਂ ਕਿਹਾ ਯਾਰ ਸਾਈਕਲ ਵਾਲੀ ਵੀ ਨਹੀਂ ਸੀ ਉਹ ਗੇਮ, ਹਨਾ। ਮੇਰੇ ਲਾਣੇਦਾਰ ਨੇ, ਮੇਰੇ ਫਾਦਰ ਸਾਹਿਬ ਨੇ, ਬਹੁਤ ਕਮਾਲ ਦਾ ਇਨਸਾਨ ਹੈ ਯਾਰ ਉਹ ਸੱਚੀ। ਉਹਨੇ ਸਾਰੀ ਉਮਰ ਸਾਡੇ ਲਈ ਦਾਅ ਤੇ ਲਾਤੀ ਜਾਂ ਉਹਨੇ ਲਵਾਤੀ, ਉਹਨੂੰ ਹਿੰਮਤ ਦਿੱਤੀ, ਉਹ ਹਾਰਿਆ ਹੀ ਨਹੀਂ ਪਤੰਦਰ ਯਾਰ। ਐਸੇ ਐਸੇ ਹਾਲਾਤ ਬਣੇ ਆ ਉਸ ਇਨਸਾਨ ਤੇ ਕਿ ਮੇਰਾ ਪਿਓ ਸਿਲੰਡਰ ਵੇਚਦਾ ਰਿਹਾ ਹੈ। ਹੁਣ ਮੇਰਾ ਸਰਨੇਮ ਗਰੇਵਾਲ ਹੈ, ਜੱਟ ਜ਼ਿਮੀਂਦਾਰਾਂ ਦਾ ਮੁੰਡਾ ਮੈਂ। ਇੱਕ ਸਮਾਂ ਸੀ ਜਦੋਂ ਉਹ ਸਿਲੰਡਰ, ਇੰਡੇਨ ਦੇ ਸਿਲੰਡਰ ਵੇਚਦੇ ਸੀ ਮੇਰੇ ਫਾਦਰ ਸਾਹਿਬ। ਉਹ ਇੱਕ ਬਣਾਇਆ ਹੋਇਆ ਸੀ, ਉਹਨੂੰ ਕੀ ਬੋਲਦੇ ਆ, ਘੜੁੱਕਾ ਬੋਲਦੇ ਆ ਸਾਡੇ ਵਾਲੇ ਪਾਸੇ ਤਾਂ, ਬਠਿੰਡੇ ਵਾਲੇ ਪਾਸੇ ਘੜੁੱਕਾ। ਤੇ ਤਾਂ ਉਹਦੇ ਤੇ ਸਿਲੰਡਰ ਵੇਚਦਾ ਹੁੰਦਾ ਸੀ। ਮੈਂ ਆਪ ਟਿਕਟਾਂ ਕੱਟਦਾ ਰਿਹਾ, ਸਾਡੇ ਗੋਲਡਨ ਬੱਸ ਚੱਲਦੀ ਸੀ, ਪਾਰਟ ਟਾਈਮ 'ਚ ਮੈਂ ਕੰਡਕਟਰ ਸੀ। ਤਾਂ ਯਾਰ ਚੀਜ਼ਾਂ ਚੱਲਦੀਆਂ ਰਹੀਆਂ, ਚੱਲਦੀਆਂ ਰਹੀਆਂ। ਅੱਜ ਆ ਹੋ ਗਿਆ। ਤੇ ਮੈਂ ਕਾਰ 'ਚ ਆਈਂ ਸੋਚਦਾ ਹੁੰਦਾ ਸੀ, ਮੈਂ ਕਿਹਾ ਓਏ ਮੰਗਣੋਂ ਹਟ ਜਾ ਓਏ, ਹੈਂ, ਹੁਣ ਤੂੰ ਕੀ ਰਹਿ ਗਿਆ ਤੇਰਾ ਮੰਗਣ ਵਾਲਾ, ਹੈਂ? ਤੈਨੂੰ ਮਹਾਰਾਜ ਨੇ ਘਰ ਮਹਿਲਾਂ 'ਚ ਵਾਸ ਦੇਤਾ ਤੈਨੂੰ, ਹੈਂ? ਤੇਰੇ ਘਰੇ ਟੱਬਰ ਸਾਰਾ ਸੁੱਖ ਸਾਂਦ ਹੈ, ਕੋਈ ਬਿਮਾਰੀ ਨਹੀਂ, ਹੈਂ? ਪੁੱਤ ਵੀ ਦੇਤਾ, ਧੀ ਵੀ ਦੇਤੀ, ਭਤੀਜਾ ਵੀ ਦੇਤਾ, ਭਰਾ ਵੀ ਦੇਤਾ, ਭੈਣ ਵੀ ਦੇਤੀ, ਤਾਂ ਸਭ ਦੇ ਤੇ। ਮੈਂ ਕਿਹਾ ਯਾਰ ਕੰਮ ਵੀ ਬਾਕੀ ਗਾਉਣ ਵਾਲੇ ਮੈਂ ਕਿਹਾ 4 ਮਹੀਨੇ ਲਾਉਂਦੇ ਆ ਸਿਆਲਾਂ 'ਚ, ਅਸੀਂ ਮੈਂ ਕਿਹਾ ਹੁਣ ਵੀ ਰੋਜ਼ ਇਦਾਂ ਹੀ ਕਦੇ ਇਹਨਾਂ ਨੂੰ ਫੜੀ ਬੈਠੇ ਆ, ਕਦੇ ਇਹਨਾਂ ਨੂੰ ਫੜੀ ਬੈਠੇ ਆ, ਕਦੇ ਤਾਂ ਇਦਾਂ ਹੀ ਲਾ ਕੇ ਆਪਦਾ ਮਾਹੌਲ ਬਣਾ ਕੇ। ਤੇ ਮੈਂ ਕਿਹਾ ਯਾਰ ਹੋਰ ਕੀ ਕਵਾਂ ਹੁਣ ਮੈਂ, ਹੋਰ ਮੈਂ ਕਿਹਾ ਹੁਣ ਕੀ ਉਹਦੇ ਨਾਲ ਕੀ ਗੁਫ਼ਤਗੂ ਕਰਾਂ ਕਿ ਆਹ ਦੇ ਦੇ। ਤਾਂ ਬਾਬਾ ਅਖੀਰ ਤੇ ਆ ਕੇ ਇਹ ਸਵਾਲ ਖੜਾ ਰਹਿਣਾ, ਜਿੰਨਾ ਮਰਜ਼ੀ ਜੋੜ ਲਾ, ਜਿੰਨਾ ਮਰਜ਼ੀ ਕਰੋੜਾਂ, ਸੌਵਾਂ ਕਰੋੜਾਂ, ਜਿੰਨਾ ਮਰਜ਼ੀ ਜੋੜ ਲਾ, ਜਿੰਨੀ ਮਰਜ਼ੀ ਜਾਇਦਾਦ ਬਣਾ ਲਾ, ਇਹ ਕਹਿ ਕਹਿ ਕੇ ਕਿ ਧੀਆਂ ਪੁੱਤਾਂ ਲਈ ਸਾਰੇ ਕਰਦੇ ਆ, ਕਰਦੇ ਆ ਯਾਰ, ਕਰ ਤੂੰ ਵੀ, ਤੂੰ ਵੀ ਕਰ, ਤੇਰੇ ਕਰਮਾਂ ਦਾ ਚੱਲ ਕੇ ਆਊਗਾ। ਪਰ ਯਾਰ ਯਾਦ ਰੱਖੀਂ, ਇਹ ਤੇਰਾ ਨਹੀਂ, ਇਹ ਮੇਰਾ ਨਹੀਂ ਹੈ। ਇਹ ਫਰਦਾਂ ਇੱਥੇ ਹੀ ਪਈਆਂ ਰਹਿੰਦੀਆਂ, ਕਦੇ ਦਾਦੇ ਦੇ ਹੱਥਾਂ 'ਚ ਹੁੰਦੀ ਸੀ ਇਹ। ਕਿਆ ਜ਼ਮੀਨ ਦੀਆਂ ਫਰਦਾਂ ਪਈਆਂ, ਇਹ ਮੇਰੀ ਜ਼ਮੀਨ ਹੈ। ਉਹੀ ਲਾਣੇਦਾਰ ਦੇ ਹੱਥੀਂ ਦੇਖੀਆਂ, ਖੁੱਸਦੀਆਂ ਵੇਖੀਆਂ, ਦੁਬਾਰੇ ਜ਼ਮੀਨਾਂ ਆਉਂਦੀਆਂ ਵੇਖੀਆਂ, ਹੁਣ ਫੇਰ ਦਾਅਵੇਦਾਰੀਆਂ ਵੀ ਮੇਰੀ ਜ਼ਮੀਨ ਯਾਰ, ਹੈ ਕਿ ਮੇਰੀ ਜ਼ਮੀਨ।
ਤਾਂ ਇਹਨੂੰ ਮਾਣ ਯਾਰ ਸੱਜਣਾ ਹੈ। ਠੀਕ ਹੈ, ਕਿਸੇ ਦੀ 8 ਘੰਟੇ ਕਰਕੇ 500 ਰੁਪਏ ਦੀ ਹੈ, ਕਿਸੇ ਦੀ 2 ਘੰਟੇ ਨੱਚ ਕੇ 3-4 ਲੱਖਾਂ 'ਚ ਹੈ। ਇਹ ਉਹਦੀ ਖੇਡ ਹੈ, ਇਹਦੇ 'ਚ ਦਖਲਅੰਦਾਜ਼ੀ ਨਾ ਦੇਈਂ। ਹੈਂ। ਉਹ ਜੁੱਤੀਆਂ ਹੀ ਗੰਢਦੇ ਸੀ ਉਹ, ਉਹਨਾਂ ਦੇ ਟਰਾਲੇ ਨਹੀਂ ਚੱਲਦੇ ਸੀ, ਜਿਹੜਾ ਰੱਬ ਆਪ ਬੈਠਾ ਸੀ ਛੱਪਰੀ 'ਚ। ਹੈ ਬੰਦਗੀ ਸੀ ਨਾ, ਮੇਰਾ ਗੁਰੂ ਰਵਿਦਾਸ ਬੰਦਗੀ ਸੀ। ਹੁਣ ਲੋਕਾਂ ਬਾਦੀ ਕੀ ਹੈ? ਜਲਾਹਾ ਹੈ, ਚਮਿਆਰ ਹੈ, ਚਮਿਆਰ ਹੈ। ਤਾਂ ਲੋਕਾਂ ਭਲਾ ਯਾਰ ਉਹਦੇ ਘਰੇ ਨਹੀਂ ਆਵਾਜ਼ਾਂ ਪੈਂਦੀਆਂ ਹੋਣਗੀਆਂ ਕਿ ਇਦਾਂ ਬੋਲਦੇ ਆ। ਉਹ ਜੁੱਤੀਆਂ ਤਾਂ ਬਹਾਨੇ ਆ ਬਾਬਿਓ, ਰਬਾਬਾਂ ਵੱਜਣੀਆਂ ਤਾਂ ਬਹਾਨੇ ਆ, ਇੱਕ ਸੁਨੇਹਾ ਹੈ ਸੋਹਣੇ ਯਾਰ ਦਾ ਜਿਹੜਾ ਪੜ੍ਹਦਾ ਚੱਤੋ ਪੈਰ। ਤਾਂ ਉਹ ਬਾਬਾ ਵੀ ਬੈਠਾ ਉੱਥੇ ਛੱਪਰੀ 'ਚ ਜੁੱਤੀਆਂ ਗੰਢਦਾ, ਨਾਲ ਨਾਲ ਇਹਨੂੰ ਗੰਢ ਗਿਆ ਯਾਰ। ਬੰਦਗੀਆਂ ਜਿਹਨੇ ਵੀ ਕੀਤੀਆਂ ਲਾਗੇ ਪਾਰ, ਸਿੱਧੀਆਂ ਤਾਰਾਂ ਪਾ ਦੇਣਗੇ। ਸਿੱਧੀਆਂ ਤਾਰਾਂ ਪਾ ਦੇਣਗੇ, ਉਹਦੇ ਨਾਲ ਗੱਲ ਕਰਵਾ ਦੇਣਗੇ। ਸਿੱਧੀਆਂ ਤਾਰਾਂ ਪਾ ਦੇਣਗੇ, ਉਹਦੇ ਨਾਲ ਗੱਲ ਕਰਵਾ ਦੇਣਗੇ। ਵੇਖ ਲੈ ਪੀਰ ਮਨਾ ਕੇ ਆਵਾਜ਼ ਫਕੀਰਾਂ ਦੀ, ਸੁਣ ਲੈ ਕੁੜੇ ਚਿੱਤ ਲਾ ਕੇ
ਆਵਾਜ਼ ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼ ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ
ਆਵਾਜ਼ ਫਕੀਰਾਂ ਦੀ,
ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ
ਆਵਾਜ਼ ਫਕੀਰਾਂ ਦੀ,
ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼।
ਸਿੱਧੀਆਂ ਤਾਰਾਂ ਪਾ ਦੇਣਗੇ, ਉਹਦੇ ਨਾਲ ਗੱਲ ਕਰਵਾ ਦੇਣਗੇ। ਸਿੱਧੀਆਂ ਤਾਰਾਂ ਪਾ ਦੇਣਗੇ, ਉਹਦੇ ਨਾਲ ਗੱਲ ਕਰਵਾ ਦੇਣਗੇ। ਤੂੰ ਵੇਖ ਲੈ ਪੀਰ ਮਨਾ ਕੇ ਆਵਾਜ਼ ਫਕੀਰਾਂ ਦੀ, ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼
ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼ ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼ ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼ ਫਕੀਰਾਂ ਦੀ, ਮੈਂ ਕਿਹਾ ਸੁਣ ਲੈ ਕੁੜੇ ਚਿੱਤ ਲਾ ਕੇ ਆਵਾਜ਼।
ਘੜਾ ਵੱਜਦਾ ਘੜੋਲੀ ਵੱਜਦੀ, ਆਜੋ ਕਰ ਗਾਈਏ।
ਘੜੋਲੀ ਵੱਜਦੀ,
ਘੜਾ ਵੱਜਦਾ ਘੜੋਲੀ ਵੱਜਦੀ,
ਘੜਾ ਵੱਜਦਾ ਘੜੋਲੀ ਵੱਜਦੀ,
ਵੇ ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ ਗਾਗਰ ਵੱਜਦੀ, ਗਾਗਰ ਵੱਜਦੀ, ਸੁਣ ਗਾਗਰ ਵੱਜਦੀ, ਵੇ ਕਿਤੇ ਗਾਗਰ ਵੱਜਦੀ,
ਮੁੰਡਿਆ, ਗਾਗਰ ਵੱਜਦੀ ਸੁਣ ਮੁੰਡਿਆ,
ਕਿਤੇ ਗਾਗਰ ਵੱਜਦੀ, ਵੇ ਕਿਤੇ ਗਾਗਰ ਵੱਜਦੀ, ਵੇ ਕਿਤੇ ਗਾਗਰ ਵੱਜਦੀ।
ਮੁੰਡਿਆ, ਮੁੰਡਿਆ, ਗਾਗਰ ਵੱਜਦੀ ਸੁਣ ਮੁੰਡਿਆ।
ਜੇਠ ਲੜਦਾ ਜਠਾਣੀ ਲੜਦੀ,
ਜੇਠ ਲੜਦਾ ਜਠਾਣੀ ਲੜਦੀ,
ਨੀ ਮੇਰਾ ਜੇਠ ਲੜਦਾ ਜਠਾਣੀ ਲੜਦੀ, ਲੜਦੀ।
ਜੇਠ ਲੜਦਾ ਜਠਾਣੀ
ਵੇ ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ, ਵੇ ਕਿਤੇ ਮੈਨੂੰ ਵੀ ਲੜਦੀ ਨੂੰ, ਵੇ ਕਿਤੇ ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ,
ਮੁੰਡਿਆ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ,
ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ ਨੂੰ, ਕਿਤੇ ਮੈਨੂੰ ਵੀ ਲੜਦੀ ਨੂੰ।
ਮੁੰਡਿਆ।